ਜੀ ਸਵਾਗਤ ਹੈ ਜੀ ਤੁਹਾਡਾ ਅੱਜ ਦੇ ਬਲੌਗ 'ਚ, ਤੇ ਅੱਜ ਆਪਾਂ ਤੁਹਾਡੇ ਲਈ ਇਨਫੋਰਮੇਸ਼ਨ ਲੈ ਕੇ ਆਏ ਹਾਂ ਸੁਪਰ ਸੀਡਰ ਬਾਰੇ। ਤੇ ਆਓ ਜੀ ਪੁੱਛਦੇ ਹਾਂ ਆਪਾਂ ਸਵਾਲ ਫਿਰ ਆਪਣੇ ਤਾਰੇ ਉਸਤਾਦ ਤੋਂ। ਹਾਂਜੀ, ਸਤਿ ਸ੍ਰੀ ਅਕਾਲ ਤਾਰਾ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਦਿਓ ਜੀ ਇਨਫੋਰਮੇਸ਼ਨ ਆਪਣੇ ਸੁਪਰ ਸੀਡਰ ਬਾਰੇ, ਤੇ ਸਭ ਤੋਂ ਪਹਿਲਾਂ ਤਾਂ ਆਪਣੇ ਦਰਸ਼ਕਾਂ ਨੂੰ ਦੱਸੋ ਵੀ ਇਹ ਕਿੰਨੇ ਫੁੱਟ ਆ ਜੀ?
ਸਭ ਤੋਂ ਪਹਿਲਾਂ ਮੈਂ ਦਰਸ਼ਕਾਂ ਨੂੰ ਸੁਣਾਉਣਾ ਅੱਠ ਫੁੱਟਾ ਜੀ।
ਠੀਕ ਹੈ ਜੀ। ਤੇ ਕਿੰਨ
ਮਾਚੋ ਇਹ ਇਟਲੀ ਦੀ ਕੰਪਨੀ ਹੈ ਜੀ।
ਠੀਕ ਹੈ ਜੀ।
ਪੂਨੇ ਤਿਆਰ ਹੁੰਦਾ ਜੀ, ਡੈਂਪ ਹੋ ਕੇ ਸਾਰਾ ਮਾਲ ਉੱਥੇ ਵੱਜਦਾ ਜੀ ਇਹ।
ਠੀਕ ਹੈ ਜੀ। ਤੇ ਕਿੰਨਾ weight ਹੋਊਗਾ ਜੀ ਇਹਦਾ?
ਵੇਟ ਇਹਦਾ ਗਿਆਰਾਂ ਕੁਇੰਟਲ ਆ ਜੀ।
ਠੀਕ ਹੈ ਜੀ। ਤੇ ਕਿੰਨੇ ਬਲੇਡ ਹਨ ਇਹਦੇ 'ਚ ਜੀ?
ਇਹ ਸੱਠ ਬਲੇਡ ਆ ਜੀ।
ਠੀਕ ਹੈ ਜੀ। ਤੇ ਦੱਸੋ ਜੀ ਇਹਦੇ ਬਾਰੇ ਜਾਣਕਾਰੀ ਫਿਰ।
ਸਭ ਤੋਂ ਪਹਿਲਾਂ ਵੀਰ ਜੀ ਚੱਲ ਰਿਹਾ ਸੀਗਾ ਵੀ ਜਦੋਂ ਪਿਛਲੀ ਵਾਰ ਆਪਣੇ ਗਏ ਆ ਸੁਪਰ ਸੀਡਰ ਜੀ, ਇਹਨਾਂ ਦਾ ਨਾ ਬਾਈ ਉਹਨਾਂ ਨੂੰ ਕਈਆਂ ਨੂੰ ਪਤਾ ਨਹੀਂ ਲੱਗਿਆ, ਪਰ ਫੋਨ ਤੇ ਪੁੱਛ ਰਹੇ ਸੀਗੇ।
ਹਾਂਜੀ।
ਇਹਦਾ ਨਾ ਜਿੰਨਾ ਮਟੀਰੀਅਲ ਦਾ ਮਤਲਬ ਵੀ ਡੀਪੀ ਦਾ, ਡੀਜੀਪੀ ਦਾ ਜਾਂ ਯੂਰੀਏ ਦਾ ਆਪਾਂ ਬੰਨਣਾ।
ਠੀਕ ਹੈ ਜੀ। ਹਾਂਜੀ।
ਆ ਦੇਖੋ ਆ ਕੇ ਇੱਧਰ ਵੀਰਿਆਂ ਨੇ ਕਈਆਂ ਨੂੰ ਪਤਾ ਨਹੀਂ ਲੱਗਿਆ ਵੀ ਇਹ ਅੱਖਰ ਕਿੱਥੇ ਲਿਖੇ ਹੋਣਗੇ। ਆ ਵੀ ਆ ਕੇ ਦੇਖੋ ਇੱਧਰ, ਜ਼ੀਰੋ ਏਕਾ ਜ਼ੀਰੋ ਤੋਂ ਸ਼ੁਰੂ ਹੋ ਗਿਆ, ਇੱਕ ਟੱਕ 'ਚ ਦਸ ਕਿਲੋ ਪਾਉਂਦੀ ਆ।
ਠੀਕ ਹੈ ਜੀ। ਠੀਕ ਹੈ ਜੀ। ਅੱਛਾ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਜਿੰਨਾ ਇਹਨੂੰ ਗਾਂਹ ਕਰੀ ਜਾਓਗੇ ਓਨਾ ਓਨਾ ਤੁਸੀਂ ਵੀ ਆਪੇ ਸਮਝੀ ਜਾਓਗੇ।
ਠੀਕ ਹੈ ਜੀ।
ਠੀਕ ਹੈ ਜੀ। ਜਿੰਨਾ ਇਹਨੂੰ ਖੋਲੀ ਜਾਵਾਂਗੇ ਇੱਥੇ ਓਨੇ ਓਨੇ ਮਟੀਰੀਅਲ ਆ ਜਾਣਾ, ਡੇਢ ਤੇ ਕਰੋਗੇ ਤਾਂ ਤੁਸੀਂ ਅੰਦਾਜ਼ਾ ਲਾ ਲਿਓ ਕਿੰਨਾ ਪਾਉਂਦੀ ਆ।
ਠੀਕ ਹੈ ਜੀ।
ਬਾਕੀ ਵੀ ਰੇਹ ਦਾ ਕੋਈ ਹਿਸਾਬ ਨਹੀਂ ਹੁੰਦਾ, ਇਹ ਤੁਹਾਨੂੰ ਮੋਟਾ ਜਿਹਾ ਇੱਕ ਮੈਂ ਫਾਰਮੂਲਾ ਦੱਸਤਾ, ਇਹ ਦੂਗਾ ਕੱਢਣਾ ਤੁਸੀਂ ਆਪੇ ਆ ਵੀ ਰੇਹ ਪਤਲਾ ਵੀ ਹੋ ਸਕਦਾ ਬਾਈ ਜੀ। ਠੀਕ ਹੈ ਜੀ।
ਠੀਕ ਹੈ ਜੀ।
ਮੋਟਾ ਵੀ ਹੋ ਸਕਦਾ। ਜੇ ਮੋਟਾ ਹੋਇਆ ਸਮਝ ਲਓ ਵੀ ਘੱਟ ਪਊ, ਜੇ ਬਰੀਕ ਹੋਇਆ ਤਾਂ ਉਹੀ ਡਿੱਗ ਪੈਂਦਾ, ਆਪਾਂ ਨੂੰ ਗਿਣਤੀ ਨਹੀਂ ਆਉਂਦੀ।
ਹਾਂਜੀ।
ਇਹ ਤਾਂ ਹੋ ਗਿਆ ਆਪਣਾ ਜੀ ਬੀ ਦਾ।
ਠੀਕ ਹੈ ਜੀ। ਤੇ ਇਹ ਕਿੰਨੇ ਪੁਰ ਆ ਜੀ?
ਠੀਕ ਹੈ ਜੀ। ਇਹ ਤੇਰਾਂ ਜੀ।
ਕਿਉਂਕਿ ਆਪਣੇ ਕਈ ਅਦਰ ਕੰਪਨੀਆਂ ਦੇ ਇਦਾਂ ਨਾ ਵੀ ਬਾਰਾਂ ਪੁਰ ਆ ਰਿਹਾ ਅੱਠ ਫੁੱਟ 'ਚ।
ਨਹੀਂ ਸਰ, ਹਾਂ ਤੁਹਾਡੀ ਗੱਲ ਮੈਂ ਸਹਿਮਤ ਹਾਂ। ਇਹ ਪਹਿਲਾਂ ਆਇਆ ਸੀਗਾ ਜੀ ਬਾਰਾਂ,
ਠੀਕ ਹੈ ਜੀ।
ਬਾਰਾਂ ਦੇ ਵਿੱਚ ਆਇਆ ਤੇ ਬਾਰਾਂ ਦੇ ਵਿੱਚ ਇਹ ਵੱਟ ਤੇ ਉਹ ਅੰਦਰ ਅੰਦਰ ਕੰਪਲੀਟ ਕਰਦਾ ਹੁੰਦਾ ਸੀ।
ਠੀਕ ਹੈ ਜੀ।
ਫਿਰ ਕੰਪਨੀ ਨੇ ਆ ਵੇਖੋ ਬਾਹਰ ਇੱਕ ਪੋਰ ਕੱਢਿਆ ਜੀ।
ਠੀਕ ਹੈ ਜੀ।
ਠੀਕ ਹੈ ਜੀ। ਇਹ ਪੋਰ ਨੂੰ ਬੰਦ ਕਰਨ ਵਾਲਾ ਸਿਸਟਮ ਹੀ ਲੱਗਿਆ ਜੀ।
ਠੀਕ ਹੈ ਜੀ।
ਤੁਹਾਨੂੰ ਖੋਲ ਕੇ ਡਰਮੀ ਵੀਰੇ ਉਧਰੋਂ ਖੋਲੀ ਮਾੜੀ ਡਰਮੀ, ਤੁਹਾਨੂੰ ਖੋਲ ਕੇ ਵੀ ਇੰਟਰੋਡਕਸ਼ਨ ਅੰਦਰ ਦੇ ਦਿੰਦੇ ਆ ਵੀ ਬੰਦ ਕਰਨ ਵਾਲਾ ਸਿਸਟਮ ਵੀ ਚੱਲਿਆ ਨਾਲ।
ਅੱਛਾ ਜੀ।
ਹੂੰ
ਜ਼ਰੂਰ ਜ਼ਰੂਰ ਦਰਸ਼ਕਾਂ ਨੂੰ ਪਤਾ ਲੱਗੇ ਵੀ ਕਿਵੇਂ ਆ, ਕਈ ਲੋਕ ਉਲਝ ਜਾਂਦੇ ਆ ਯਾਰ ਇਹਦੇ 'ਚ।
ਦੇਖੋ ਬਾਕੀ ਇਹਦੀ ਆਹ ਦੇਖੋ ਕੁਆਲਿਟੀ, ਦੇਖੋ ਕੁਆਲਿਟੀ ਹੈਵੀ ਆ ਕੁਆਲਿਟੀ।
ਹਾਂਜੀ, ਫੁੱਲ ਹੈਵੀ ਹੈ ਜੀ।
ਆਹ ਦੇਖੋ ਬੰਦ ਕਰਨ ਵਾਲਾ ਸਿਸਟਮ, ਇੱਕ ਗੇੜਾ ਲਾਉਣਾ ਬਟਨ, ਬੰਦ ਕਰ ਦਿਓ ਇਹਨੂੰ, ਫੇਰ ਤੁਹਾਡੇ ਬਾਰਾਂ ਕਰਨਗੇ ਜੀ ਕੰਮ।
ਠੀਕ ਹੈ ਜੀ। ਠੀਕ ਹੈ ਜੀ। ਤੇ ਆਹ ਡਿਸਕਾਂ ਬਾਰੇ ਵੀ ਜਾਣਕਾਰੀ ਦਿਓ।
ਠੀਕ ਹੈ ਜੀ। ਡੈਸਕਾਂ ਕੱਟ ਵਾਲੀਆਂ ਜੀ,
ਠੀਕ ਹੈ ਜੀ। ਕੱਟ ਵਾਲੀਆਂ ਦਾ ਕੀ ਫਾਇਦਾ ਜੀ?
ਕੱਟ ਵਾਲੀਆਂ ਦਾ ਬਾਈ ਜੀ ਇੱਕ ਤਾਂ ਪਰਾਲੀ ਦੇ ਵਿੱਚ ਇਹ ਸਲਿੱਪ ਨਹੀਂ ਮਾਰਦੇ, ਗ੍ਰਿਪਿੰਗ ਬਣਾਉਂਦੀਆਂ ਗ੍ਰਿਪਿੰਗ, ਇੱਕ ਭਰਦੀਆਂ ਨਹੀਂ।
ਠੀਕ ਹੈ ਜੀ। ਠੀਕ ਹੈ ਜੀ। ਅੱਛਾ ਜੀ।
ਭਰਨ ਦਾ ਕਾਰਨ ਹੋਰ ਤੁਹਾਨੂੰ ਦੱਸ ਦਿੰਦਾ ਜੀ। ਆਹ ਦੇਖੋ ਆਹ ਤਵਾ ਗਾਂਹ ਨੂੰ ਹੈ ਜੀ, ਆਹ ਪਛਾਣ ਨੂੰ ਹੈ ਜੀ, ਪ੍ਰੋਪਰ ਨਹੀਂ ਚੱਲਦੇ ਆ।
ਠੀਕ ਹੈ ਜੀ, ਯਾਨੀ ਇੱਕ ਅੱਗੇ ਇੱਕ ਪਿੱਛੇ ਨੂੰ।
ਕੱਟ ਇੰਨੇ ਤਿੱਖੇ ਆ, ਜੇ ਰੇਤਲੇ ਵਾਲੇ ਬਾਣ 'ਚ ਚੱਲ ਗਈਆਂ ਤਾਂ ਦਾਹ ਹੀ ਬਣ ਜਾਣਾ।
ਹਾਂਜੀ। ਠੀਕ ਹੈ ਜੀ।
ਤੇ ਬਾਕੀ ਇਹਨਾਂ ਨੂੰ ਇਹ ਵੀ ਆ, ਜੇ ਤੁਸੀਂ ਮਿੱਟੀ ਭਰਦੀ ਆ ਨਾਲ, ਇਹਨੂੰ ਇੱਥੇ ਬਿਲਕੁਲ ਨਾਲ ਕਰ ਸਕਦੇ ਆ ਵੀ ਹਵਾ ਸਮਾਨ ਛੱਡ ਸਕਦੇ ਆ।
ਹਾਂਜੀ। ਠੀਕ ਹੈ ਜੀ।
ਤੇ ਚੀਕਣੀ ਮਿੱਟੀ ਚੋਂ ਥੋੜਾ ਦੂਰ ਕਰਨਾ ਪੈਣਾ, ਕਿਉਂਕਿ ਨਾਲ ਚੜ ਗਈ ਉਹਨੇ ਲਹਿਣਾ ਨਹੀਂ।
ਹਾਂਜੀ। ਹਾਂਜੀ, ਉਹ ਤਾਂ ਫਿਰ ਚੀਕਣੀ ਹੈ, ਉਹਨੇ ਤਾਂ ਵਿੱਚ ਫਸਣਾ ਹੀ ਇਹਦੇ।
ਠੀਕ ਹੈ ਜੀ। ਤੇ ਬਾਕੀ ਥੋੜੀ ਸੋਧ ਆ, ਅੱਗੇ ਆਹ ਪੈਪ ਥੱਲੇ ਲਿਪਦੇ ਹੁੰਦੇ ਸੀਗੇ ਪਿਛਲੇ ਸਾਲ, ਨਹੀਂ ਆਪਾਂ ਸੁਪਰ ਸੀਡਰ ਢੱਕ ਕੇ ਰੱਖਣ ਲੱਗ ਗਏ ਸੀ ਤਾਂ ਰੇਹ ਜੰਮਣ ਲੱਗ ਗਏ ਵਿੱਚ ਪਾਈਪਾਂ ਦੇ।
ਹਾਂਜੀ। ਹਾਂਜੀ। ਹਾਂਜੀ।
ਉਹਦਾ ਕਾਰਨ ਇਹ ਸੀ, ਪਾਈਪਾਂ ਨਾ ਐ ਐ ਨੀਵੀਆਂ ਸੀ, ਨੀਵੀਆਂ ਕਹਿਣ ਦਾ ਆਹ ਪੈਪ ਨੀਵੀਂ ਦੇਖੋ, ਇਹ ਹੁਣ ਪੈਪ ਦੇ ਇੱਥੋਂ ਰੇਹ ਆਇਆ, ਇੱਧਰ ਇਹ ਨਾਟ ਲਾ ਕੇ ਤੇ ਖੜ ਗਿਆ ਰਾਤ ਨੂੰ।
ਠੀਕ ਹੈ ਜੀ। ਹਾਂਜੀ। ਹਾਂਜੀ। ਹਾਂਜੀ।
ਹੁਣ ਪੈਪ ਕਰਤੀ ਸਿੱਧੀ, ਸਿੱਧਾ ਪੋਰ ਚ ਡਿੱਗਦਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਇਹਦਾ ਇੰਨਾ ਕੁ ਇਹ ਡੈਸਕਾਂ ਦਾ ਠੀਕ ਆ ਫਾਇਦਾ ਵੀ ਇਹ ਚੋਕ ਨਹੀਂ ਹੁੰਦੀਆਂ।
ਹਾਂਜੀ। ਠੀਕ ਹੈ ਜੀ। ਤੇ ਆਹ ਇੱਕ ਆਪਣੇ ਵੀਰਾਂ ਨੂੰ ਦੱਸੋ ਵੀ ਆਹ ਕਿਸ ਵਾਸਤੇ ਚੀਜ਼ ਲੱਗੀ ਹੈ, ਵੀ ਇਹਦਾ ਕੀ ਕੰਮ ਹੈ ਇਹਦੇ 'ਚ?
ਇਹ ਲੱਗੀ ਆ ਜੀ ਆਪਣੇ ਜਿੱਥੋਂ ਬੀ ਪੈ ਰਿਹਾ ਕਣਕ ਦਾ।
ਹਾਂਜੀ।
ਇਹ ਵੀ ਸੁਣ ਲਓ ਗੱਲ, ਜਦੋਂ ਕਈ ਵਾਰੀ ਨਵਾਂ ਜਾਂਦਾ ਨਾ ਇਹ, ਇਹ ਕਈਆਂ ਦਾ ਦੋ ਤੇ ਕੀਤਾ ਪੈਂਦਾ ਇੱਥੇ, ਤੇ ਆਹ ਵੀਰ ਦਾ ਕਈਆਂ ਦਾ ਇੱਕ ਤੇ ਹੁੰਦਾ।
ਹਾਂਜੀ। ਠੀਕ ਹੈ ਜੀ। ਹਾਂਜੀ।
ਇਹਦਾ ਯਾਰ ਮੇਨ ਫੰਡਾ ਮੈਂ ਉਹ ਕੋਈ ਉਲਝਣ ਚ ਨਹੀਂ ਪਾਉਂਦਾ, ਕਿਤੇ ਨਹੀਂ ਪਾਉਂਦਾ।
ਹਾਂਜੀ।
ਇਹਦਾ ਕੰਮ ਕੀ ਹੈ, ਜੇ ਉਧਰੋਂ ਬੀ ਤੇਰਾ ਮਤਲਬ ਸਹੀ ਕਰਕੇ ਬੰਨਿਆ ਵਾ, ਤੂੰ ਇਹਨੂੰ ਵਧਾਉਣਾ ਚਾਹਣਾ ਬਈ ਥੋੜਾ ਵੱਧ ਜੇ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਮੇਨ ਯਾਰ ਮੇਰੀ ਤਾਂ ਇੰਟਰੋਡਕਸ਼ਨ ਦਾ ਤਾਂ ਸਿੱਧਾ ਹੀ ਕੰਮ ਆ ਜ਼ਿਮੀਂਦਾਰਾਂ ਨੂੰ।
ਠੀਕ ਹੈ ਜੀ।
ਇਹਦਾ ਕੰਮ ਹੈਗਾ ਗਲੇ ਦਾ, ਇਹ ਵੀ ਤੁਹਾਨੂੰ ਸਮਝਾ ਦਿੰਦਾ।
ਅੱਛਾ ਜੀ।
ਗਲਾ ਜਮਾ ਨੇੜੇ ਨਾ, ਹੁਣ ਇੱਥੇ ਦਾਣਾ ਡਿੱਗੋ ਟਾਮਾ ਟਾਮਾ।
ਹਾਂਜੀ। ਠੀਕ ਹੈ ਜੀ।
ਜੇ ਬੰਦਾ ਕਹਿੰਦਾ ਵੀ ਮੈਂ ਬੀ ਵਧਾਉਣਾ, ਉਧਰੋਂ ਨਾ ਛੇੜਾਂ, ਆਹ ਦੇਖ ਤੁਸੀਂ ਵੀ, ਤੂੰ ਵੀ ਦੇਖ ਲਓ ਆ ਵੀ ਤੁਸੀਂ ਵੱਧ ਸਿਆਣੇ, ਗਲਾ ਖੁੱਲ ਗਿਆ, ਥੋੜਾ ਜਿਹਾ ਹੋਰ ਚੱਕ ਕੇ ਮਾਰਾਂਗਾ ਖੁੱਲ ਗਿਆ।
ਹਾਂਜੀ। ਹਾਂਜੀ। ਹਾਂਜੀ।
ਜਿਵੇਂ ਚੱਕੀ ਦੇ ਨਹੀਂ ਆਪਾਂ ਪੁੜਾਂ 'ਚ ਕਣਕ ਸਿੱਟਦੇ ਹੁੰਦੇ, ਜੇ ਉਹਨੂੰ ਥੋੜਾ ਜਿਹਾ ਮਤਲਬ ਉਹ ਕਰ ਦਈਏ, ਟਾਈਟ ਕਰ ਦਈਏ, ਦਾਣਾ ਘੱਟ ਆਉਣ ਲੱਗ ਜਾਂਦਾ ਨਾ ਵਿੱਚ, ਮਸਲ ਵੱਧ ਮਸਲਦੀ ਆ, ਬਰੀਕ ਹੋ ਜਾਂਦਾ ਸਿਸਟਮ, ਘੱਟ ਪੈਂਦਾ ਆਟਾ।
ਹਾਂਜੀ। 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 ਹਾਂਜੀ ਹਾਂਜੀ। ਹੂੰ ਹੂੰ।
ਜਦੋਂ ਉਹਨੂੰ ਥੋੜਾ ਜਿਹਾ ਵੱਧ ਸਿੱਟ ਛੱਡ ਦਿੰਨੇ ਆ ਤਾਂ ਗਲਾ ਮੋਟਾ ਕੱਢ ਕੇ ਦਰੜ ਕੱਢ ਦਿੰਦੀ ਆ।
ਹਾਂਜੀ। ਠੀਕ ਹੈ ਜੀ।
ਮੇਰੀ ਇੰਟਰੋਡਕਸ਼ਨ ਤਾਂ ਸਿੱਧੀ ਆਈ ਜਮਾ ਪਿਓਰ ਦੇਸੀ ਬੰਦੇ ਨੂੰ ਪਤਾ ਲੱਗੇ ਵੀ ਇਹਨੂੰ ਇੱਥੇ ਰੱਖਣਾ, ਮੇਨ ਨੂੰ ਦੋ ਤੇ ਰੱਖਣਾ,
ਠੀਕ ਹੈ ਜੀ। ਠੀਕ ਹੈ ਜੀ। ਜੇ ਜ਼ਿਆਦਾ ਖੋਲ ਦਾਂਗੇ ਤਾਂ ਇਹਦੇ ਨਾਲ ਕੀ ਹੋ ਜੂ, ਕੀ ਨੁਕਸਾਨ ਹੋਊ ਆਪਣਾ?
ਇਹਦੇ ਨਾਲ ਵੀ ਵਾਜੂ ਵੀ ਵਾਜੂ।
ਠੀਕ ਹੈ ਜੀ, ਵੀ ਵੱਧ ਪਾਉਣ ਲੱਗ ਜਾਂਦੀ ਹੈ।
ਹਾਂ, ਉਹ ਸੈਟਿੰਗ ਦਾ ਤੁਸੀਂ ਕਰ ਲਈ ਆਪਦੇ ਹਿਸਾਬ ਨਾਲ।
ਮੰਨੋ ਜਿਹੜੀ ਆਪਾਂ ਸੈਟਿੰਗ ਇਹ ਤੋਂ ਕਰਦੇ ਆ। ਹਾਂਜੀ।
ਤੁਹਾਨੂੰ ਲੱਗਦਾ ਯਾਰ ਵੀ ਯਾਰ ਆਹ ਪੋਰ ਦੋ ਪੰਜ ਚੰਨ ਦੋ ਦਿਨਾਂ ਤੇ ਚੱਲ ਗਿਆ, ਸਾਨੂੰ ਘੱਟ ਲੱਗਦਾ, ਉਦੋਂ ਵੀਰੇ ਕੁਛ ਨਾ ਕਰ, ਇਹਨੂੰ ਮਾੜਾ ਜਿਹਾ ਖੋਲ ਦੇ, ਜਿੱਥੇ ਇਹਨੇ ਕਿੱਲੇ 'ਚ ਪਾਉਣਾ ਥੋੜਾ ਜਿਹਾ ਛੇਤੀ ਮੁੱਕ ਜੂਗੀ।
ਹਾਂਜੀ। ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ।
ਓਕੇ ਜੀ।
ਬਾਕੀ ਕਣਕ ਵੀ ਇੱਕ ਆਪਣੀ ਉਨੱਤੀ ਸਟਾਰਟ ਤੇ ਇੱਕ ਦੋ ਕਣਕਾਂ ਵੀਰ ਹੋਰ ਆ, ਕਈਆਂ ਦੇ ਦਾਣੇ ਮੋਟੇ ਆ, ਉਹ ਦਾਣਾ ਇੱਥੋਂ ਔਖਾ ਨਿਕਲੂਗਾ ਜੇ ਇੱਕ ਤੇ ਹੋਇਆ।
ਹਾਂਜੀ। ਹਾਂਜੀ। ਠੀਕ ਹੈ ਜੀ।
ਇੱਥੇ ਹੋਇਆ ਨਾ, ਇੱਥੇ ਉਨੱਤੀ ਸਟਾਰਟ ਦਾ ਦਾਣਾ ਜਮਾਂ ਬਰੀਕ ਹੁੰਦਾ, ਉਹ ਦਾਣਾ ਘੱਟ ਪਾਊਗੀ ਇੱਥੇ ਕਿਤੇ ਤੋਂ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਆਮ ਵੀਰੇ ਦੋ ਤੇ ਰੱਖ ਲਿਓ, ਲੋੜ ਨਹੀਂ ਇਹਦੇ ਇਹ ਚੱਕਰਾਂ 'ਚ ਬਾਹਲਿਆਂ 'ਚ ਪੈਣ ਨੂੰ ਤੁਹਾਨੂੰ ਲੋੜ ਨਹੀਂ। ਠੀਕ ਆ, ਠੀਕ ਹੈ ਜੀ।
ਠੀਕ ਹੈ ਜੀ।
ਉਹ ਦੇਖੋ ਵਿੱਚ ਵਿੱਚ ਹੈਗੇ ਨਾ ਉੱਚੇ ਨੀਵੇਂ, ਇਹ ਸਾਰੇ ਇੱਕੋ ਜਿਹੇ ਕਰਨੇ ਆ।
ਹਾਂਜੀ, ਉਹ ਤਾਂ ਜਾਣੀ। ਹਾਂਜੀ, ਓਕੇ ਜੀ।
ਜੇ ਮੰਨ ਲਾ ਦੋ ਤੇ ਰਹਿ ਗਏ, ਉਹ ਇੱਕ ਤੇ ਰਹਿ ਗਿਆ, ਸੋਰੀ ਇਹ ਦੋ ਤੇ ਰਹਿ ਗਿਆ, ਦੂਜਾ ਤਿੰਨ ਤੇ ਰਹਿ ਗਿਆ, ਸਮਝ ਲਓ ਫਿਰ ਪੂਰਾਂ ਦੇ ਵਿੱਚ ਵੀ ਕਣਕ ਉਵੇਂ ਹੀ ਆਊਗੀ।
ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਇੱਥੇ ਇੱਕ ਵਾਲੀ ਪੈ ਗਈ, ਇੱਥੇ ਦੋ ਵਾਲੀ ਪੈ ਗਈ, ਇੱਥੇ ਤਿੰਨ ਵਾਲੀ ਪੈ ਗਈ। ਦੋ ਇੱਕ ਵਾਲੀ ਨੇ ਤਾਂ ਇੱਕ ਬੂਝਾ ਕੱਢਿਆ, ਦੋ ਵਾਲੀ ਨੇ ਤਿੰਨ ਚਾਰ ਕੱਢਤੇ, ਤਿੰਨ ਵਾਲੀ ਨੇ ਪੰਜ ਛੇ ਹੀ ਕੱਢਤੇ, ਸੰਗਣੀ ਵਿਰਲੀ ਹੋਊਗੀ।
ਠੀਕ ਹੈ ਜੀ। ਹਾਂਜੀ, ਇਹ ਤਾਂ ਹੈ। ਹਾਂਜੀ, ਉਹ ਫਿਰ ਦਾਣੇ ਇਕੱਠੇ ਡਿੱਗਣ ਨਾਲ ਤਾਂ ਫਿਰ ਫਰਕ ਪਊਗਾ ਜੀ।
ਹਾਂ,
ਹਾਂਜੀ।
ਹੁਣ ਇਹਦੇ ਵਿੱਚ ਕੀ ਆ, ਬਾਈ ਹੁਣੀ ਕੀ ਕਰਦੇ ਆ, ਮੈਂ ਦੇਸੀ ਜਮਾਂ ਦੇਸੀ ਹੀ ਸਹੂਲਤ ਦੇਣੀ ਆ।
ਹਾਂਜੀ।
ਵੀਰੇ ਬਾਈ ਹੁਣੀ ਕਰਦੇ ਆ, ਸੱਲ ਖੋਲਿਆ ਥੱਲੇ ਕਰਤਾ ਕਰਤਾ ਨਾ, ਇੱਥੇ ਵੜ ਜਾਂਦਾ ਇਹ, ਵੜ ਗਿਆ ਨਾ ਵੀਰ ਮੇਰੇ, ਉਹ ਵੜਦਾ ਏ ਉਦੋਂ ਆ ਜਦੋਂ ਤੁਸੀਂ ਆਹ ਬੀ ਨੂੰ ਨੀਵਾਂ ਕਰ ਦਿੰਦੇ ਆ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਆਪਣੀ ਮਾਚੋ ਯਾਰ ਕੰਪਨੀ ਦਾ
ਯਾਨੀ ਆਈਡੀਆ ਆਪਾਂ ਵੀ ਬੀ ਕਿੰਨਾ ਕੁ ਡੂੰਘਾਈ ਚ, ਕਿੰਨੀ ਕੁ ਜ਼ਿਆਦਾ ਡੂੰਘਾਈ ਚ ਰੱਖਣਾ ਵੀ ਇਹਦੇ ਹਿਸਾਬ ਨਾਲ।
ਸੌ ਤੋਂ ਤਿੰਨ ਇੰਚ ਤੇ ਆਓ, ਕਣਕ ਤੁਹਾਡੀ ਮਰ ਗਈ ਤਾਂ ਕਹਦੇ।
ਠੀਕ ਹੈ ਜੀ। ਜ਼ਿਆਦਾਤਰ ਆਪਣੇ ਪ੍ਰੋਬਲਮ ਇਹੀ ਆਉਂਦੀ ਹੈ ਵੀ ਸੁਪਰ ਸੀਡਰ ਵਾਲੀ ਕਣਕ ਨਹੀਂ ਹੁੰਦੀ।
ਆਹ ਜਿੱਥੇ ਹੁਣ ਜਿੱਥੇ ਸੁਪਰ ਸੀਡਰ ਹੁਣ ਬੰਨਿਆ ਨਾ ਮਾਚੋ ਦਾ, ਮੈਂ ਮਾਚੋ ਦਾ ਫੁੱਲ ਤੁਹਾਨੂੰ ਦੱਸ ਸਕਦਾ, ਜਿੱਥੇ ਸੁਪਰ ਸੀਡਰ ਦੇਖੋ, ਜਿੱਥੇ ਸੁਪਰ ਸੀਡਰ ਬੰਨਿਆ ਵਾ ਤਿੰਨ ਇੰਚ ਤੇ ਦਾਣਾ ਪਾਊਗੀ, ਢਾਈ ਤੇ ਡੂੰਘਾ, ਤੇ ਕਣਕ ਗਰਨ ਗਰਨ ਹੋਊਗੀ, ਰੂਲਾ ਵੀ ਲੱਗੂਗਾ ਜੀ।
ਹਾਂਜੀ। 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 ਠੀਕ ਹੈ ਜੀ। ਠੀਕ ਹੈ ਜੀ।
ਸੁਣ ਲਓ, ਜੇ ਤੁਸੀਂ ਤਵੀਆਂ ਨੀਵੀਆਂ ਕਰਤੀਆਂ ਤੇ ਰੂਲਾ ਤਾਂ ਆ ਜੀ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਇਹ ਰੂਲੇ ਦਾ ਕੰਮ ਵੀ ਦੱਸ ਦਿਓ ਵੀ ਆਪਾਂ ਨੂੰ ਵੀ ਦਬਾਅ ਕਿੰਨਾ ਦੇਵੇ, ਕਿੰਨਾ ਰੱਖੇ।
ਸਭ ਤੋਂ ਪਹਿਲਾਂ ਤਾਂ ਵੀਰ ਮੇਰਿਓ ਇਹਨੂੰ ਛੇੜਛਾੜ ਨਾ ਕਰੋ, ਇਹਨੂੰ ਐਂ ਚਲਾਓ, ਰੂਲਾ ਵੀ ਤੁਹਾਡਾ ਲੱਗੂਗਾ।
ਠੀਕ ਹੈ ਜੀ। ਹਾਂਜੀ।
ਵੀਰ ਕਈ ਬਾਈ ਕਹਿੰਦੇ ਯਾਰ ਡੂੰਘੀ ਕਣਕ ਬੀਜਣੀ ਆ, ਤਿੰਨ ਇੰਚ ਕਣਕ ਬਹੁਤ ਆ, ਕਿਉਂ ਪੈਲੀਆਂ ਕਈ ਵਾਰੀ ਝੋਨੇ ਵਾਲੀਆਂ ਗਿੱਲੀਆਂ ਰਹਿ ਜਾਂਦੀਆਂ, ਮੁੜ ਕੇ ਬੀਜ ਘੁੱਟਿਆ ਜਾਂਦਾ।
ਹਾਂਜੀ। ਹਾਂਜੀ, ਇਹ ਤਾਂ ਹੈ। ਹਾਂਜੀ।
ਕੁਛ ਨਹੀਂ ਕਰਨਾ। ਮੈਂ ਪਿਛਲੀ ਪਿਛਲੇ ਸੀਜ਼ਨ 'ਚ ਚਲਾ ਕੇ ਆਇਆ, ਬਾਈ ਉਹਨਾਂ ਨੇ ਨੀਵਾਂ ਕਰਤਾ, ਰੂਲਾ ਲੱਗੇ ਨਾ।
ਠੀਕ ਹੈ ਜੀ।
ਚਲੋ ਉਹਨਾਂ ਨੂੰ ਕਿਸੇ ਬੰਦੇ ਨੇ ਹੋਰ ਨੇ ਸਲਾਹ ਦੇਤੀ, ਕਹਿੰਦੇ ਵੀ ਇਹਨੂੰ ਇਹਨੂੰ ਨੀਵਾਂ ਕਰਦੇ, ਬੀਜ ਵਧਾ ਦੇ, ਤੇ ਇਹਨੂੰ ਚੱਕ ਕੇ ਇੱਥੇ ਅੜਾ ਦੇ।
ਹਾਂਜੀ। ਹਾਂਜੀ। ਠੀਕ ਹੈ ਜੀ।
ਉਹਦੇ 'ਚ ਕੀ ਹੋਇਆ, ਬਥੇਰਾ ਜ਼ੋਰ ਲਾ ਲਿਆ ਬਾਈ ਉਹਨਾਂ ਨੇ ਸਾਰਿਆਂ ਨੇ, ਕਹਿੰਦੇ ਸੱਲ ਚੱਲਵੇਂ ਕਰਾ ਲਓ।
ਹਾਂਜੀ।
ਜਦੋਂ ਆਹ ਚੀਜ਼ ਦੇ ਨੇੜੇ ਆ ਗਈ ਨਾ, ਇਹਦੇ ਵਿੱਚ ਦੀ ਹੋਰ ਆ ਜਾਓ ਉਰੇ, ਜਦੋਂ ਆਪਣਾ ਮਲਚ ਮੰਨ ਲਾ ਪਰਾਲੀ ਆ ਮੂਹਰੇ, ਉਹਨੇ ਕੀ ਕਰਨਾ, ਆਹ ਤਵੀ ਇੱਥੋਂ ਤੱਕ ਡੁੱਬਣ ਲੱਗ ਗਈ, ਤਵੀ ਡੁੱਬਣ ਲੱਗ ਗਈ, ਸਮਝ ਲੈ ਵੀ ਇੱਥੋਂ ਦੀ ਸਿੱਧਾ ਮਾਲ ਚੱਲ ਪਿਆ।
ਹਾਂਜੀ। ਹਾਂਜੀ। ਠੀਕ ਹੈ ਜੀ।
ਮਾਲ ਜਦੋਂ ਸਿੱਧਾ ਚੱਲ ਪਿਆ ਤਾਂ ਸਫਾਈ ਮਗਰ ਘਟ ਗਈ।
ਹਾਂਜੀ। ਹਾਂਜੀ, ਉਹ ਤਾਂ ਫਿਰ ਫਰਕ ਪੈਣਾ ਵੀ ਜੇ ਇੱਕ ਤਾਂ ਕਰ ਪਰਾਲੀ ਥੱਲੇ ਨੱਪਣੀ ਆ, ਕੁੱਤੇ ਆ ਜਾਣੀ।
ਉਹਦਾ ਕਾਰਨ ਹੀ ਉਹਦਾ ਕਾਰਨ ਹੀ ਇਹ ਆ। ਜਦੋਂ ਮੈਂ ਗਿਆ, ਮੈਂ ਕੁਛ ਨਹੀਂ ਕੀਤਾ ਬਾਈ, ਐਵੇਂ ਤੁਹਾਨੂੰ ਕਹਿ ਦਈਏ, ਆਹ ਸਿਸਟਮ ਇੱਥੇ ਕਰੀ ਫਿਰਦੇ ਸੀ।
ਠੀਕ ਹੈ ਜੀ। ਠੀਕ ਹੈ ਜੀ। ਉਹ ਜ਼ਿਆਦਾ ਡੂੰਘੇ ਕਰਤਾ ਵੀ।
ਉਹ ਕਹਿੰਦੇ ਬਾਈ ਯਾਰ, ਇੱਕ ਬਾਈ ਕਹਿੰਦਾ ਵੀ ਐਂ ਕਰ ਦਿਓ, ਐਂ ਕਰ ਦਿਓ। ਮੈਂ ਕਿਹਾ ਬਾਈ ਇਹਨੂੰ ਇੱਥੇ ਕਰ ਦਿਓ, ਕਸਤਾ ਪ੍ਰੋਪਰ ਕਰਤਾ ਨਾ।
ਠੀਕ ਹੈ ਜੀ। ਹਾਂਜੀ।
ਮੈਂ ਕਿਹਾ ਜੀ ਰੂਲਰ ਦੇ ਟੱਕ ਕੱਢ ਕੇ ਇੱਥੇ ਪਾਓ। ਕਹਿੰਦਾ ਜੀ ਇੱਥੇ ਦਾਬ ਨਹੀਂ ਆਉਣੀ।
ਠੀਕ ਹੈ। ਅੱਛਾ ਜੀ।
ਮੈਂ ਕਿਹਾ ਬਾਈ ਦਾਬ ਆਊਗੀ, ਸ਼ਰਤ ਆ।
ਹਾਂਜੀ।
ਜਦੋਂ ਛੱਡਿਆ ਤਵੀਆਂ ਇੰਨੀਆਂ ਇੰਨੀਆਂ ਬਾਈ, ਇੱਕ ਹੋਰ ਸੁਣ ਲਓ, ਜੇ ਤਵੀ ਇੰਨੀ ਕਾਲੀ ਹੁੰਦੀ ਹੈ ਨਾ, ਚਿੱਟੀ ਹੁੰਦੀ ਆ, ਸਮਝ ਲਾ ਇੰਨੇ ਇੰਚ ਤੇ ਦਾਣਾ ਪੈ ਰਿਹਾ ਤੁਹਾਡਾ ਕਣਕ ਦਾ।
ਹਾਂਜੀ। ਠੀਕ ਹੈ ਜੀ।
ਜੇ ਤਵੀ ਇੰਨੀ ਡੁੱਬਦੀ ਆ, ਇੰਨੇ ਇੰਚ ਤੇ ਦਾਣਾ ਪੈ ਰਿਹਾ।
ਠੀਕ ਹੈ ਜੀ। ਵੀ
ਤੇ ਮੈਂ ਸੁਣ ਲਓ, ਇੱਥੇ ਕਰਤੀ ਮੈਂ, ਤਵੀ ਵੀ ਮਲਾਈ ਵਾਂਗੂ ਚੱਲੇ, ਤੇ ਮੇਰੇ ਕੋਲ ਵੀਡੀਓ ਵੀ ਪਈ ਆ ਹਜੇ ਫੋਨ 'ਚ, ਤੇ ਮਗਰ ਵੀ ਸਫਾਈ ਫੁੱਲ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਬੁੜੇ ਕਹਿੰਦੇ ਜੀ ਵੈਰੀ ਗੁੱਡ ਕਾਕਾ ਤੇਰੀ। ਫਿਰ ਪੰਗਾ ਹੋਰ ਪੈ ਗਿਆ, ਸੁਣ ਲਓ ਗੱਲ, ਇਹਦੇ ਗੇਅਰ ਦੇ ਚੱਕਰਾਂ ਬਾਹਲੇ ਚੱਕਰਾਂ 'ਚ ਪੈਣ ਦੀ ਲੋੜ ਨਹੀਂ।
ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ, ਅਸੀਂ ਦਿੰਦੇ ਹਾਂ ਨਾਲ ਉੱਨੀ ਅਠਾਰਾਂ ਦੀ ਗਲਾਰੀ।
ਠੀਕ ਹੈ ਜੀ।
ਠੀਕ ਹੈ ਜੀ,
ਉੱਨੀ ਅਠਾਰਾਂ ਦੀ ਕਾਹਦੇ ਕਿਹੜੇ ਟਰੈਕਟਰ ਤੇ ਚੱਲਦੀ ਆ
ਤੁਹਾਨੂੰ ਦੱਸ ਆਹ ਦੇਖੋ ਵੀਰੇ, ਤੇਰੀ ਬਹੁਤ ਵਧੀਆ ਪੁੱਛਣੀ ਗੱਲ, ਬਾਕੀ ਬਹੁਤ ਵਧੀਆ ਤੂੰ ਸੁਝਾਅ।
ਇਹ? ਕਿਉਂਕਿ ਜ਼ਿਆਦਾਤਰ ਆਪਣੇ ਲੋਕ ਇਸੇ ਚੀਜ਼ 'ਚ ਉਲਝ ਜਾਂਦੇ ਨੇ ਵੀ ਗਰਾਰੀ ਕਿੰਨੇ ਦੀ ਕਿਹੜੇ ਟਰੈਕਟਰ ਤੇ ਚੱਲੂ, ਕਿੰਨੇ ਦੀ ਕਿਹੜੇ ਤੇ, ਵੀ ਚੱਕਰਾਂ ਦੀ ਸੈਟਿੰਗ ਨਹੀਂ ਆਉਂਦੀ।
ਆਹ ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ ਜੀ, ਜਿਹੜਾ ਟਰੈਕਟਰ ਉਲਝਣ ਦਾ ਕਾਰਨ ਕਿੱਥੇ ਆ ਵੀਰੇ, ਤੂੰ ਸੁਝਾਅ ਬਹੁਤ ਵਧੀਆ ਪੁੱਛ ਰਿਹਾ। ਉਲਝਣ ਦਾ ਕਾਰਨ ਇਹ ਆ, ਸਿੰਗਲ ਕਲੱਚ ਤੇ ਟਰੈਕਟਰ ਜਦੋਂ ਚਲਾਉਂਗੇ ਨਾ, ਉਦੋਂ ਇਹਨੇ ਝਟਕੇ ਮਾਰਨੇ ਹੀ ਮਾਰਨੇ ਆ।
ਹਾਂਜੀ। ਹਾਂਜੀ।
ਸਿੰਗਲ ਕਲੱਚ ਤੁਸੀਂ ਵੀ ਹੁਣ ਸੂਝਵਾਨ, ਤੁਹਾਨੂੰ ਵੀ ਪਤਾ।
ਹਾਂਜੀ।
ਸਿੰਗਲ ਕਲੱਚ ਦੇ ਵਿੱਚ ਦੋ ਛੇ ਫੀਟ ਕੋ ਛੇ ਫਿੰਗਰਾਂ ਕੰਮ ਕਰਦੀਆਂ।
ਹਾਂਜੀ।
ਪਹਿਲਾਂ ਤੁਸੀਂ ਮੇਨ ਤੇ ਪੈਰ ਰੱਖਦੇ ਆ, ਮੇਨ ਦੇ ਨਾਲ ਹੀ ਇੰਨੀ ਇੰਚ ਦਾ ਸੰਨ ਹੁੰਦਾ, ਤੇਰਾਂ ਇੰਚ ਢਿਮਰੀ ਕਿੰਨੀ ਕੁ ਚੌੜੀ ਹੁੰਦੀ ਹੈ, ਉਨੀ ਡਿਫਰੈਂਟ ਹੁੰਦਾ ਫਿੰਗਰ 'ਚ।
ਹਾਂਜੀ। ਹਾਂਜੀ।
ਤੇ ਜੇ ਮੇਰੇ ਵਰਗਾ ਥੋੜਾ ਜ਼ਿਆਦਾ ਨੱਪ ਲੈਂਦਾ ਤੇ ਮਗਰ ਪੀਟੀਓ ਰੁਕ ਜਾਂਦੀ।
ਠੀਕ ਹੈ ਜੀ। ਹਾਂਜੀ।
ਫਿਰ ਫਿਰ ਹੁਣ ਵੇਖੋ
ਉਹ ਕਈਆਂ ਨੂੰ ਨਹੀਂ ਹਿਸਾਬ ਆਉਂਦਾ ਸਿੰਗਲ ਕਲੱਚ ਤੇ ਡਬਲ ਜਿਹੜਾ ਚੱਲਦਾ।
ਵੇਖੋ ਹੁਣ ਮੈਂ ਹੁਣ ਮੈਂ ਤਾਂ ਹੋਲੈਂਡ 'ਚ ਲੱਗਿਆ ਤੇ ਮਾਚੋ ਵੀ ਸਾਡੇ ਕੋਲੇ ਆ। ਇਹਨੂੰ ਜਦੋਂ ਤੋੜਦੇ ਆ ਆਪਾਂ ਜੌਂਡੀਅਰ ਨੂੰ, ਤੇ ਇਹਨੂੰ ਤੋੜਦੇ ਆ, ਇਹਨੂੰ ਗੇਅਰ ਪਾਓ ਇਹਦਾ ਪੀਟੀਓ ਮੂਹਰੋਂ ਕਲੱਚ ਦੇ ਲਓ ਭਾਵੇਂ ਗੇਅਰਾਂ ਵਾਲਾ, ਇਹ ਮਾਂ ਦੇ ਪੁੱਤ ਨੇ ਮਗਰਾਂ ਚੱਲੀ ਜਾਣਾ ਚੱਲੀ ਜਾਣਾ।
ਹਾਂਜੀ। ਹਾਂਜੀ, ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ।
ਹੁਣ ਮੰਨ ਲਾ ਵੀ ਹੋਲੈਂਡ ਤੇ ਤੁਸੀਂ ਜਾ ਕੇ ਇਹਨੂੰ ਚਲਾਓਗੇ ਨਾ, ਇਹਨੂੰ ਇਹਨੂੰ ਐ ਐ ਚਲਾਓਗੇ ਵੀਹ ਸਤਾਰਾਂ ਦੀ ਗਲਰੀ ਨਾਲ, ਇਹਨੇ ਚੱਲਣਾ ਨਹੀਂ, ਇਹਨੇ ਕਰਨਾ ਗੜੱਚ ਗੜੱਚ।
ਹਾਂਜੀ। ਉਹ ਝਟਕੇ ਦਿੰਦਾ ਯਾਨੀ ਕਿ।
ਹਾਂ, ਫੇਰ ਕੁਛ ਨਹੀਂ ਕਰਨਾ ਵੀਰੇ, ਵਿੱਚ ਦੇ ਅਠਾਰਾਂ ਉੱਨੀ ਦੀ ਗਲਰੀ ਦਿੱਤੀ ਨਾ, ਇਹਦੀਆਂ ਲੈਂਕਾਂ ਕੱਢੋ, ਡੰਡੇ ਵਿੱਚ ਰੱਖੋ, ਇਹਨੂੰ ਮੂਧਾ ਕਰ ਲਓ ਤਵੀਆਂ ਲਾ ਕੇ, ਕਰ ਲਿਆ, ਨਟ ਖੋਲੋ, ਲੌਕ ਕੱਢੋ, ਅਠਾਰਾਂ ਦੀ ਗਲਾਰੀ ਇੱਧਰ ਪਾਉਣੀ
ਠੀਕ ਹੈ ਜੀ। ਹੂੰ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਯਾਨੀ ਮੇਨ ਪੀਟੀਓ ਤੇ ਅਠਾਰਾਂ ਦੀ ਹੋਵੇ, ਉੱਨੀ ਦੀ ਯਾਨੀ ਗੇਅਰ ਵਾਲੀ ਸਾਈਡ ਹੋਵੇ ਵੀ ਰੂਟਾਵੇਟਰ ਵਾਲੀ ਸਾਈਡ।
ਤੇ ਇੱਧਰ ਉੱਨੀ ਦੀ। ਹਾਂ, ਫੇਰ ਫਿਰ ਟਰੈਕਟਰ ਤੋੜ ਕੇ ਦੇਖਿਓ, ਮਗਰ ਸਫਾਈ ਆਊਗੀ, ਟਰੈਕਟਰ ਤੁਹਾਡਾ ਅਲੱਗ ਵੀ ਨਾ ਹਲਾ ਜੂਗਾ।
ਠੀਕ ਹੈ ਜੀ। ਠੀਕ ਹੈ ਜੀ। ਤੇ ਆਪਣਾ ਸਾਰੇ ਉਹ ਇਨਫੋਰਮੇਸ਼ਨ ਵੀ ਦੇ ਦਿਓ ਵੀ ਜੇ ਕਿਸੇ ਨੇ ਆ ਚਾਰਟ ਦੇ ਹਿਸਾਬ ਨਾਲ ਵੀ ਕੱਢਣਾ ਵੀ ਉਹ ਕਿਵੇਂ ਕੱਢੇ ਬੰਦਾ, ਵੀ ਕਈ ਵਾਰ ਉਲਝ ਜਾਂਦਾ ਬੰਦਾ ਇੱਥੇ ਵੀ ਨਾ ਹੋਰ ਹਿਸਾਬ ਨਾਲ।
ਆਹ ਦੇਖੋ ਹੁਣ ਵੀਹ ਸਤਾਰਾਂ ਦੀ ਗਲਾਰੀ ਦਿੱਤੀ ਆ, A one A two
ਠੀਕ ਹੈ ਜੀ। ਠੀਕ ਹੈ ਜੀ।
blade A one P T O.
ਹਾਂਜੀ। ਠੀਕ ਹੈ ਜੀ।
ਹੁਣ ਦੇਖੋ, ਆਹ ਦੇਖੋ ਵੀ ਸੱਤ ਸੌ ਪੰਜਾਹ ਆਰ ਪੀ ਐਮ ਟਰੈਕਟਰ ਵੀ ਆਉਂਦੇ ਆਪਣੇ, ਜਿਵੇਂ ਸਟੈਂਡਰਡ ਬਾਈ ਟਰੈਕਟਰ ਹੈਗੇ ਆ, ਇਹ ਸੱਤ ਸੌ ਪੰਜਾਹ ਤੇ ਕਰ ਜਾਂਦੇ ਆ।
ਹਾਂਜੀ। ਹਾਂਜੀ।
ਹਜ਼ਾਰ ਚੱਕਰ ਵਾਲਾ ਨੌ ਆ, ਤੁਸੀਂ ਨੋਟ ਕਰੋ, ਨੌ ਆ ਹਜ਼ਾਰ ਚੱਕਰ ਵਾਲਾ।
ਹਾਂਜੀ। ਹਾਂਜੀ।
ਹੁਣ ਮੰਨ ਲਾ ਇੱਕ ਸੌ ਇਕਾਨਵੇਂ ਚੱਕਰ ਆ ਵੀਹ ਸਤਾਰਾਂ ਨਾਲ, ਠੀਕ ਹੈ ਜੀ।
ਠੀਕ ਹੈ ਜੀ। ਹਾਂਜੀ।
ਇਹ ਆਪਣੇ ਪੰਜ ਸੌ ਚਾਲੀ ਚੱਕਰ ਆਪਣੇ ਹੋਲੈਂਡ ਨੂੰ, ਇਹ ਨਹੀਂ ਸਾਢੇ ਸੱਤ ਸੌ ਤੇ ਕਰਦਾ ਚੱਕਰ ਪੂਰੇ, ਮੈਂ ਕਹਦੀ ਇਹਨੂੰ ਪੰਜ ਸੌ ਚਾਲੀ ਚੱਕਰ ਆ, ਇੱਕ ਸੌ ਇਕਾਨਵੇਂ ਚੱਕਰਾਂ ਤੇ ਧੋੜੇ ਪਾਊਗਾ, ਕਿਉਂਕਿ ਕਟਿੰਗ ਨਹੀਂ ਲੈਣੀ ਥੱਲੇ ਪਲੇਟਾਂ ਨੇ।
ਹਾਂਜੀ। ਹਾਂਜੀ। ਠੀਕ ਹੈ ਜੀ। ਹਾਂਜੀ, ਉਹ ਚੱਕਰ ਨਹੀਂ ਪੂਰੇ ਹੋਣੇ।
ਹੁਣ ਮੰਨ ਲਓ ਇੱਥੇ ਸਟੈਂਡਰਡ ਚੱਲੂਗਾ, ਆਹ ਗਲਾਰੀਆਂ ਤੇ ਵੀਹ ਸਤਾਰਾਂ ਵਾਲੀ ਤੇ ਆ ਦੇਖੋ ਦੋ ਸੌ ਪੈਂਹਠ ਚੱਕਰ ਕੱਢੂ ਸਟੈਂਡਰਡ ਗਰਚ ਗਰਚ।
ਠੀਕ ਹੈ ਜੀ। ਠੀਕ ਹੈ ਜੀ। ਚਾ ਸਟੈਂਡਰਡ ਚਾਰ ਸੌ ਸੱਠ ਆਪਣਾ।
ਹਾਂਜੀ, ਫੇਰ ਆ ਜਾਓ ਵੀਹ, ਇਹਨੂੰ ਪਲਟਾ ਕੇ ਗਲਾਰੀ ਨੂੰ ਪਤਾ ਆਪਾਂ, ਇਹ ਤੁਸੀਂ ਮੇਨ ਵੇਖੋ ਪਲਟਾ ਕੇ ਪਾਤਾ ਦੋ ਸੌ ਚੌਂਹਠ ਚੱਕਰ ਬਣਾਤੇ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ।
ਹੁਣ ਦੋ ਸੌ ਚੌਂਹਠ ਚੱਕਰ ਢਾਈ ਸੌ ਤੋਂ ਟੱਪ ਗਏ, ਟੱਪਣ ਦੇ ਕਾਰਨ ਟਰੈਕਟਰ ਦੀ ਸਪੀਡ ਵੱਧ ਗਈ।
ਹਾਂਜੀ। ਹਾਂਜੀ।
ਹੁਣ ਸਵਰਾਜ ਹਜ਼ਾਰ ਚੱਕਰ ਤੇ ਆ, ਉਹਦਾ ਤੋਰਾ ਵੀ ਥੋੜਾ ਤੇਜ਼ ਹੁੰਦਾ, ਉਹ ਹਜ਼ਾਰ ਹੀ ਭੈਣ ਕੱਢ ਕੇ ਵੀਡੀਓ ਮਾਰਦਾ, ਉੱਥੇ ਸਵਰਾਜ ਚੱਲੂਗਾ ਪਲਟਾ ਕੇ ਗਲਾਰੀਆਂ।
ਹਾਂਜੀ। ਹਾਂਜੀ। ਠੀਕ ਹੈ ਜੀ।
ਫੇਰ ਉਹ ਤੋਂ ਗਾਂਹ ਦੋ ਸੌ ਤੇਰਾਂ ਚੱਕਰ ਆ ਗਏ ਉੱਨੀ ਅਠਾਰਾਂ, ਜਿਹੜੇ ਮੈਂ ਤੁਹਾਨੂੰ ਪਹਿਲਾਂ ਸਮਝਾਈ ਆ, ਉੱਨੀ ਅਠਾਰਾਂ ਦੋ ਸੌ ਤੇਰਾਂ ਚੱਕਰ ਆ ਗਏ।
ਹਾਂਜੀ। ਹਾਂਜੀ। ਠੀਕ ਹੈ ਜੀ। ਹਾਂਜੀ।
ਜੌਂਡੀਅਰ ਨਵਾਂ ਨੌ ਸੌ ਤਰੇਹਠ ਆਪਣਾ ਹੋਲੈਂਡ ਜਾਂ ਨਵੇਂ ਆਏ ਆ ਜਿਹੜੇ ਬਾਈ ਸੋਨਾਲੀਕਾ ਟਰੈਕਟਰ, ਉਹ ਵੀ ਚੱਲਣਗੇ ਉੱਨੀ ਅਠਾਰਾਂ ਦੀ ਗਲਰੀ।
ਹਾਂਜੀ। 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 ਠੀਕ ਹੈ ਜੀ, ਉੱਨੀ ਅਠਾਰਾਂ ਤੇ।
ਹਾਂਜੀ, ਠੀਕ ਹੈ ਜੀ। ਉਦੋਂ ਚੱਕਰਾਂ 'ਚ ਹੁਣ ਦੋ ਸੌ ਤੇਰਾਂ, ਜੇ ਅਗਲੇ ਨੂੰ ਮਹਿਸੂਸ ਹੋ ਰਿਹਾ ਵੀ ਮਿੱਟੀ ਆਉਂਦੀ ਥੋੜ੍ਹੀ ਜਿਹੀ ਪਰਾਲੀ ਆਉਂਦੀ ਆ, ਉਹਨੂੰ ਪਲਟਾ ਕੇ ਗਲਾਰੀਆਂ ਨੂੰ ਪਾ ਦੇ, ਦੋ ਸੌ ਸੈਂਤੀ ਕੱਢੂਗਾ।
ਠੀਕ। ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ।
ਤੇ ਜਿਹੜੀਆਂ ਆਹ ਗਲਾਰੀਆਂ ਇਹ ਚਾਰ ਦੇ ਹਿਸਾਬ ਨਾਲ ਬਣਾ ਤੀਆਂ, ਬਜ਼ਾਰੂ ਲੈਣੀਆਂ ਪੈਣੀਆਂ।
ਹਾਂਜੀ। ਠੀਕ ਹੈ ਜੀ, ਯਾਨੀ ਇਹ ਕੰਪਨੀ ਤੋਂ ਨਹੀਂ ਆਉਂਦੀਆਂ।
ਮਤਲਬ ਮੇਨ ਆਪਾਂ ਕਹਿ ਦਈਏ ਵੀ ਆਪਾਂ ਬਾਈ ਕਵੇ ਚਾਰਟ ਤੇ ਜੋ ਚੀਜ਼ਾਂ ਬਣਾਈਆਂ ਵੀ ਇਹ ਗਲਾਰੀਆਂ, ਇਹ ਗਲਾਰੀਆਂ ਵੀਰੇ ਆ ਨਹੀਂ ਆਉਂਦੀਆਂ, ਇਹ ਐਕਸਟਰਾ ਸੈੱਟ ਮਿਲ ਜਾਂਦੀ ਆ ਜੇ ਨਾ ਝਾਲ ਚੱਲੇ ਵੀ, ਮਤਲਬ ਜਿਹੜੇ ਪੁਰਾਣੇ ਟਰੈਕਟਰ ਝਟਕੇ ਮਾਰਨ ਵਾਲੇ ਸਿੰਗਲ ਕਲੱਚ, ਉਹ ਚੱਕਰ ਆ।
ਹਾਂਜੀ। ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਕਿਉਂਕਿ ਹੁਣ ਤਾਂ ਦੌਰ ਹੀ ਵੀਰੇ ਵੀਹ ਤੋਂ ਬਾਅਦ ਤਾਂ ਚੇਂਜ ਹੋ ਗਿਆ, ਹੁਣ ਤਾਂ ਵੀਹ ਤੋਂ ਬਾਅਦ ਤਾਂ ਡਬਲ ਕਲੱਚ ਸਾਰੇ ਸਿੰਗਲ ਮਗਰਾਡਾਂ ਨਾਲ ਕਲੱਚ ਆ ਗਏ ਪੀਟੀਓ।
ਹਾਂਜੀ, ਸੈਪਰੇਟ ਕਲੱਚ ਆ ਗਿਆ ਯਾਨੀ ਕਿ।
ਇਹ ਹੁਣ ਮੈਂ ਤਾਂ ਵੀਰੇ ਜਮਾ ਦੇਸੀ ਦੇਸੀ ਹੀ ਤੁਹਾਨੂੰ ਇੱਕ ਸੁਝਾ ਸਕਦਾ, ਮੈਨੂੰ ਕਲੱਚ ਕਲੱਚਾਂ ਬਾਰੇ ਨਹੀਂ ਪਤਾ ਵੀ ਮੇਰਾ ਇੱਕ ਤਾਂ ਆ ਗਿਆ ਪੀਟੀਓ ਨਾਲ।
ਹਾਂਜੀ। ਹਾਂਜੀ। ਕਿਉਂਕਿ ਹੁਣ ਸਾਰਾ ਕੁਝ ਤਾਂ ਆਪਣੇ ਪੁਰਾਣੇ ਬਜ਼ੁਰਗ ਨਹੀਂ ਚਲਾ ਰਹੇ, ਕੁਛ ਆਪਣੇ ਪੜ੍ਹੇ ਲਿਖੇ ਨੌਜਵਾਨ ਵੀ ਚਲਾ ਰਹੇ ਆ।
ਹਾਂਜੀ, ਮੇਰੇ ਦਾ ਯਾਰ ਮੇਨ ਵੀਰੇ ਤੇਰਾ ਸੁਝਾਅ ਪੁੱਛਣਾ ਵੀ ਮੈਂ ਤਾਂ ਬਜ਼ੁਰਗਾਂ ਵਾਲ ਗਈ ਇੱਕ ਵਾਰ, ਉਹ ਦੱਸਣਾ ਸੁਝਾਅ ਦੱਸ ਦਿੰਦਾ ਵੀ ਜਿਵੇਂ ਬਜ਼ੁਰਗ ਨਹੀਂ ਕਹਿੰਦੇ ਕਾਕਾ ਦਾ ਗਲਾ ਖੋਲ ਦਿਓ, ਵੱਧ ਵਿੱਚ ਸਿੱਟਣ ਲੱਗ ਜਾਓ ਤੇ ਉਹ ਬਣਾ ਦੂ ਦਾਣਾ, ਜੇ ਥੋੜੀ ਜਿਹੀ ਟਾਈਟ ਕਰਤੀ ਤੇ ਉਹਨੇ ਧੂੰਆਂ ਕੱਢ ਦੇਣਾ ਆਟੇ ਦਾ ਸਾਰੇ ਤੇ ਉਹ ਕੰਮ ਆਪਣੇ ਕੋਲ ਤਾਂ ਸਿੱਧੇ ਸਾਦੇ ਜਮਾਂ ਬੰਦੇ ਆ।
ਹਾਂਜੀ। ਠੀਕ ਹੈ ਜੀ। ਹੂੰ ਹੂੰ। ਹਾਂਜੀ। ਠੀਕ ਹੈ ਜੀ।
ਠੀਕ ਆ ਜੀ, ਤਵੀ ਮਿਣੀ ਵੀ ਆ, ਬਾਕੀ ਬਾਕੀ ਤੁਸੀਂ ਬਾਹਣ ਦੇ ਵਿੱਚ ਸੈੱਟ ਕਰਨੀ ਚਾਹੁੰਦੇ ਆ ਵੀ ਜੇ ਇਹਦੇ ਨਾਲ ਦੀ ਬਾਈ ਚਾਂਸ ਇਹਦੇ ਨਾਲ ਦੀ ਜਾ ਰਹੀ ਹੈ ਪਰਾਲੀ, ਥੋੜੀ ਤਵੀ ਬਾਹਰ ਕੱਢ ਦਿਓ।
ਓਕੇ ਜੀ। ਠੀਕ ਹੈ ਜੀ। ਹੂੰ।
ਇੱਕ ਵੀਰੇ ਹੋਰ ਸੁਣ ਲਓ ਗੱਲ, ਇਹਦੀ ਡਈ ਲਾਜ਼ਮੀ ਲਾਉਣੀ ਆ।
ਹਾਂਜੀ, ਉਹ ਕਈ ਵੀਰ ਆਪਣੇ ਬਿਨਾਂ ਡਾਈ ਲਾਏ ਐਂ ਚਲਾ ਦਿੰਦੇ ਨਾਲ ਹੀ ਚੱਕ ਕੇ।
ਹਾਂਜੀ, ਫਿਰ ਇੱਕ ਹੋਰ ਸੁਣ ਲਓ, ਲੈ ਪਿਛਲੇ ਸਾਲ ਆਹ ਚੰਦ ਚੜਿਆ, ਜਿਹੜੀ ਆ ਪੈਨ ਆ ਜੇ ਇਹਨੂੰ ਇੱਥੇ ਕਰ ਦਗੇ, ਚਲੋ ਕਹਿਣਾ ਤਾਂ ਨਹੀਂ ਚਾਹੀਦਾ, ਕਹਿੰਦੇ ਵੀ ਇਹ ਪੈਨ ਇੱਥੇ ਕਰ ਦਗੇ ਤੇ ਰੂਲਾ ਖੜ ਜਾਂਦਾ, ਰੂਲੇ ਦੀ ਦਾਵ ਘਟ ਜਾਂਦੀ ਹੈ।
ਹਾਂਜੀ। ਹਾਂਜੀ। ਅੱਛਾ ਜੀ। ਠੀਕ ਹੈ ਜੀ।
ਮੇਰੇ ਕੋਲੇ ਦੋ, ਸਾਡੇ ਚਾਚੇ ਤਾਇਆਂ ਕੋਲੇ ਦੋ ਚੱਲਦੇ ਆ ਇਹ, ਇੱਕ ਛਪੰਜਾ ਵੀਹ ਤੇ ਚੱਲਦਾ, ਇੱਕ ਨੌ ਸੌ ਤਰੇਹਠ ਤੇ ਚੱਲਦਾ।
ਹਾਂਜੀ। ਠੀਕ ਹੈ ਜੀ। ਅੱਛਾ ਜੀ।
ਹੁਣ ਅਸੀਂ ਕੁਛ ਨਹੀਂ ਰਗੜਿਆ ਵੀਰ, ਮੇਰਾ ਕੰਪਨੀ ਵਾਲਾ ਕਹਿੰਦਾ ਇੱਥੋਂ ਰਗੜ ਦੋ ਆਇਆ ਵੀ ਥੋੜਾ ਟਾਇਰ ਜ਼ਿਆਦਾ ਥੱਲੇ ਆ ਜਾਊ।
ਠੀਕ ਹੈ ਜੀ। ਅੱਛਾ ਜੀ।
ਉਹਦਾ ਕਹਿਣ ਦਾ ਮਤਲਬ ਕੀ ਸੀ ਯਾਰ, ਸੁਣ ਲਓ ਗੱਲ, ਇਹਨੂੰ ਇੱਕ ਸਪਰਿੰਗ ਦਿੰਦੇ ਹੁੰਦੇ ਅਸੀਂ ਨਾਲ, ਉਹ ਸਪਰਿੰਗ ਇੱਥੋਂ ਲੈ ਕੇ ਇੱਥੇ ਪੈਣਾ ਤਾਂ।
ਹਾਂਜੀ। ਹਾਂਜੀ। ਹਾਂਜੀ, ਉਹ ਪਾਉਣੀ ਨੂੰ ਪੈਂਦਾ ਆਪਣੀ ਨੂੰ।
ਹਾਂਜੀ, ਉਹ ਪਾਉਣੀ ਇਹ ਕੀ ਕਰਦੇ ਆ, ਕਹਿੰਦੇ ਇੱਥੋਂ ਰਗੜ ਦੋ, ਰਗੜਨ ਨਾਲ ਤਾਂ ਕੋਈ ਕਾਰਨ ਹੀ ਨਹੀਂ ਰੁਕਣ ਦਾ।
ਹਾਂਜੀ।
ਜੇ ਤੁਸੀਂ ਪੰਗੇ ਲੈ ਰਹੇ ਆ ਇਹਦੇ ਨਾਲ, ਇਹ ਟਾਇਰ ਤੇ ਲੋਡ ਪਊ ਪਊ।
ਹਾਂਜੀ। ਠੀਕ ਹੈ ਜੀ।
ਠੀਕ ਆ, ਹੁਣ ਇਹ ਚੱਕ ਕੇ ਰੱਖਿਆ ਨਾ ਤਿੰਨ ਇੰਚ ਤੇ ਪਾਉਂਦੀ ਆ ਦਾਣਾ ਥੱਲੇ, ਤੇ ਉਹਨੇ ਟਾਇਰ ਮਿੱਟੀ 'ਚ ਧਾਮ ਲੈ ਕੇ ਚੱਲਦਾ।
ਹਾਂਜੀ। ਹੂੰ ਹੂੰ।
ਠੀਕ ਆ, ਇੱਕ ਹੋਰ ਆ ਗੱਲ, ਕਈਆਂ ਦੇ ਆਵਾਜ਼ ਆਉਂਦੀ ਆ ਮਾੜੀ ਮਾੜੀ ਕੁਚਰ ਕੁਚਰ ਦੀ, ਵੀਰੇ ਘਬਰਾਇਓ ਨਾ, ਆਹ ਨਾਲ ਲੱਗਦਾ ਹੁੰਦਾ ਕਿ ਟਾਪਾ ਦੇਖੋ, ਇਹ ਸਾਰਾ ਰੰਗ ਉੱਡਿਆ ਪਿਆ ਹੋਊਗਾ ਵੀਰੇ, ਦੇਖ ਲੈਣ ਮਾਚੋ ਸੁਪਰ ਸੀਡਰ ਨੂੰ, ਇਹ ਨਾ ਆਹ ਚੀਜ਼ ਨਾਲ ਖਹਿਣ ਲੱਗ ਜਾਂਦੀ ਹੁੰਦੀ ਕਈ ਵਾਰੀ।
ਹਾਂਜੀ। ਹਾਂਜੀ। ਠੀਕ ਹੈ, ਅੱਛਾ ਜੀ।
ਹਾਂ, ਬਾਕੀ ਇਹਦੇ ਤੇਲ ਹੀ ਆ ਗਰੀਸ ਦੀ, ਜਿਹੜਾ ਕਰਾਸ ਦੀ ਗੌਰ ਰੱਖਣੀ ਆ। ਕਰਾਸ ਤੇ ਸੁਣ ਲਓ ਗੱਲ ਵੀਰ ਮੇਰਾ, ਕਰਾਸ ਅੰਦਰ ਪਿਆ ਹੋਊਗਾ ਸਾਡੇ, ਅਸੀਂ ਮਾਚੋ ਦਾ ਬਹੁਤ ਘੱਟ ਰੱਖਦੇ ਹਾਂ ਜੀ।
ਬਸ ਇਨਫੋਰਮੇਸ਼ਨ ਦੇ ਦਿਓ, ਕਰਾਸ ਦਾ ਤਾਂ ਆਪਣੇ ਵੀਰਾਂ ਨੂੰ ਪਤਾ ਹੀ ਆ ਵੀ ਗਲੀਸ ਮਾਰਨਾ ਜ਼ਰੂਰੀ ਆ।
ਉਹ ਨਹੀਂ ਵੀਰੇ ਸੁਣ ਲੈ ਗੱਲ,
ਹਾਂਜੀ।
ਕਰਾਸ ਦੇ ਵਿੱਚ ਨਾ ਸੇਫਟੀ ਬੋਲਟ ਵਾਲੀ ਸਾਈਡ ਇੱਕ ਨਿੱਪਲ ਆਉਂਦਾ,
ਹਾਂਜੀ।
ਅਠਾਰਾਂ ਦੇ ਵਿੱਚ ਦੌਰ ਦੇ ਵਿੱਚ ਨਹੀਂ ਪਤਾ ਸੀ।
ਉਹ ਇੱਕ ਉਹ ਵੀ ਜ਼ਰੂਰ ਦੱਸਿਓ ਵੀ ਕਰਾਸ ਵਾਲਾ ਜਿਹੜਾ ਸੇਫਟੀ ਬੋਲਟ ਵਾਲਾ ਪਾਸਾ ਸੁਪਰ ਸੀਡਰ ਵਾਲੀ ਸਾਈਡ ਪਾਉਣਾ ਜਾਂ ਟਰੈਕਟਰ ਵਾਲੀ ਸਾਈਡ, ਕਿਉਂਕਿ ਬਾਹਲੇ ਵੀਰਾਂ ਦੇ ਟਰੈਕਟਰ ਵਾਲੀ ਸਾਈਡ ਪਾਇਆ ਹੁੰਦਾ ਉਹ।
ਨਾ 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 ਬਿਲਕੁਲ ਇੱਧਰ ਪਾਉਣਾ ਜੀ, ਇੱਧਰ ਇੱਧਰ ਪਾਉਣਾ ਜੀ ਇੱਧਰ। ਸਭ ਤੋਂ ਪਹਿਲਾਂ ਤੇਰੇ ਬਲੇਡ ਖੜਨਗੇ, ਬਲੇਡ ਖੜਨਗੇ ਤਾਂ ਨੇੜਿਓਂ ਸੇਫਟੀ ਬੋਲਟ ਟੁੱਟੂਗਾ, ਨਹੀਂ ਤੁਹਾਡੀ ਪੀਡੀਓ ਕੋਲੇ ਜਾ ਕੇ ਟੁੱਟੂ।
ਅੱਛਾ ਜੀ। ਠੀਕ ਹੈ। ਠੀਕ ਹੈ ਜੀ। ਕਿਉਂਕਿ ਜ਼ਿਆਦਾਤਰ ਲੋਕਾਂ ਦਾ ਆਪਣੇ ਦਾ ਆਦਤ ਆ ਵੀ ਸੇਫਟੀ ਬੋਲਟ ਟਰੈਕਟਰ ਵਾਲੀ ਸਾਈਡ ਪਾਇਆ ਹੁੰਦਾ ਉਹ, ਕਹਿਣਗੇ ਵੀ ਪੀਟੀਓ ਨੂੰ ਨੁਕਸਾਨ ਨਾ ਹੋਵੇ।
ਨਾ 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 ਨਾ, ਫੇਰ ਸੇਫਟੀ ਬੋਲਟ ਬਾਰ-ਬਾਰ ਤੋੜ ਰਿਹਾ ਤੁਹਾਡਾ ਸੁਪਰ ਸੀਡਰ।
ਹਾਂਜੀ।
ਤੁਸੀਂ ਗੌਰ ਕਰੋ, ਉਹਦੇ ਨਿੱਪਲ ਹੈਗਾ ਗਲੀਸ ਦੇ ਨਾਲ, ਜੇ ਨਹੀਂ ਤਾਂ ਗੋਲੀਆਂ ਗਈਆਂ ਉਹਦੀਆਂ।
ਅੱਛਾ ਜੀ। ਠੀਕ ਹੈ ਜੀ।
ਤੇ ਜੇ ਤੁਹਾਡਾ ਸਤਾਰਾਂ ਦਾ ਬੋਲਟ ਬਾਈ ਚਾਂਸ ਭੰਨੀ ਜਾਂਦਾ ਭੰਨੀ ਜਾਂਦਾ, ਸਮਝ ਗਏ, ਸਭ ਤੋਂ ਪਹਿਲਾਂ ਰੂਲਾ ਚੈੱਕ ਕਰੋ।
ਅੱਛਾ ਜੀ। ਹੂੰ। ਠੀਕ ਹੈ ਜੀ। ਜਿਹੜਾ ਮਗਰਲਾ ਰੂਲਾ ਜਿਹੜਾ।
ਆਹ ਰੂਲਾ ਵੀ ਚੈੱਕ ਕਰੋ, ਬਲੇਟਾਂ ਵਾਲਾ ਵੀ, ਉਨੀ ਕੋਈ ਬਲੇਡ ਤਾਂ ਨਹੀਂ ਖੁੱਲਿਆ ਵਿੱਚੋਂ ਕੋਈ।
ਠੀਕ ਹੈ ਜੀ। ਅੱਛਾ ਜੀ।
ਕਈ ਵੀਰ ਐਂ ਕਰਦੇ, ਆਪਾਂ ਦੇਖੀ ਜਾਂਦੇ ਥੱਲੇ ਬਲੇਡ ਢਿੱਲੇ ਹੋ ਜਾਂਦੇ ਕਈ ਵਾਰੀ ਪੱਕੜ ਥਾਂ 'ਚ ਚੱਲ ਕੇ।
ਹਾਂਜੀ, ਉਹ ਹੋ ਜਾਂਦਾ ਝਟਕਾ ਪੈ ਪੈ।
ਹਾਂ, ਕਈ ਵਾਰੀ ਜਦੋਂ ਹੁਣ ਮਿੱਟੀ ਓਵਰ ਸਪੀਡ ਗਲਤ ਫਲਤ ਡਿੱਗਣ ਲੱਗ ਗਈ, ਧੜਕਣ ਲੱਗ ਜਾਣਾ ਨੇ।
ਹੂੰ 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 ਹੂੰ।
ਫਿਰ ਜੇ ਤੁਹਾਡਾ ਸਤਾਰਾਂ ਦਾ ਬਾਰ-ਬਾਰ ਟੁੱਟ ਰਿਹਾ ਨਾ, ਉਹਦਾ ਸਾਲ ਉੱਨੀ ਦਾ ਕਰਾ ਦਿਓ, ਕਿਉਂਕਿ ਇਹ ਜਿਹੜਾ ਮਾਰ ਰਹੇ ਨਾ ਆਪਾਂ ਸੇਫਟੀ ਬੋਲਟ, ਇਹ ਹੈਗਾ ਦਰਮਿਆਨੀਆਂ ਮਿੱਟੀਆਂ ਵਾਲਾ।
ਹਾਂਜੀ। ਠੀਕ ਹੈ ਜੀ। ਹਾਂਜੀ। ਹਾਂਜੀ।
ਜੇ ਬਾਈ ਚਾਂਸ ਬੰਦਿਆ ਜੜ ਭੁੱਲ ਗਿਆ, ਥੱਲੇ ਪੱਟ ਮੁੱਢ ਭੁੱਲ ਗਿਆ, ਪੁਰਾਣੀ ਨਿਉ ਭੁੱਲ ਗਿਆ, ਉੱਥੇ ਸੇਫਟੀ ਬੋਲਟ ਕੰਮ ਕਰਦੇ ਆ।
ਹਾਂਜੀ। ਠੀਕ ਹੈ ਜੀ। ਓਕੇ ਜੀ, ਯਾਨੀ ਪੀਟੀਓ ਤੇ ਬਚਾ ਹੋ ਜਾਂਦਾ।
ਥੋੜਾ ਜਿਹਾ ਆਪਣਾ ਕੀ ਆ ਯਾਰ ਵੀਰੇ, ਆਪਾਂ ਇਹ ਸੇਫਟੀ ਬੋਲਟ ਹੈਗਾ ਥੋੜਾ ਨਰਮ, ਛੇਤੀ ਤੋੜ ਦਿੰਦਾ।
ਹੂੰ
ਆਪਾਂ ਉੱਨੀ ਦਾ ਕਰਾ ਦਈਏ, ਉਨੀ ਕੁਆਲਿਟੀ ਬਣ ਜਾਂਦੀ ਚੀਜ਼ ਦੀ।
ਹੂੰ ਹੂੰ। ਹਾਂਜੀ। ਠੀਕ ਹੈ ਜੀ, ਇਹ ਤਾਂ ਹੈ ਜੀ।
ਹੂੰ ਬਾਕੀ ਹੋਰ ਤੁਸੀਂ ਪੁੱਛਣਾ ਚਾਹੁੰਦੇ ਤਾਂ ਦੱਸ ਸਕਦੇ ਤੁਹਾਨੂੰ। ਬਾਕੀ ਸਪੈਸ਼ਲ ਮਹਾਰਾਸ਼ਟਰ ਦੇ ਵਿੱਚ ਬਣਦੇ ਜੀ, ਮਤਲਬ ਇਟਲੀੋਂ ਮਾਲ ਆਊਗਾ, ਮਹਾਰਾਸ਼ਟਰ ਦੇ ਅਸੈਂਬਲ ਹੋਊਗਾ।
ਠੀਕ ਹੈ ਜੀ। ਤੇ ਠੀਕ ਹੈ ਜੀ। ਠੀਕ ਹੈ ਜੀ।
ਹੁਣ ਇੱਥੋਂ ਹਰ ਇੱਕ ਚੀਜ਼ ਵੀ ਪਰਖ ਸਕਦੇ ਆ, ਐਮ ਵਾਈ ਨਾ ਮਹਾਰਾਸ਼ਟਰ ਦਾ ਹੈ।
ਠੀਕ ਹੈ ਜੀ। ਤੇ ਆਪਣਾ ਉੱਪਰਲੇ ਗੇਅਰ 'ਚ ਕਿਹੜਾ ਤੇਲ ਪੈਂਦਾ ਤੇ ਸਾਈਡ ਤੇ ਸਾਈਡ ਵਾਲੇ ਗੇਅਰ 'ਚ ਤੇਲ ਆ ਜਾਂ ਗਲੀਸ ਆ, ਉਹ ਵੀ ਦੱਸ ਦਿਓ ਮਾੜਾ ਜਿਹਾ, ਕਿਉਂਕਿ ਕਈ ਵਾਰ ਉਲਝ ਜਾਂਦਾ ਬੰਦਾ।
ਮੈਂ ਤੁਹਾਨੂੰ ਇਹ ਵੀ ਚਲੋ ਬਹੁਤ ਵਧੀਆ ਤੁਸੀਂ ਇਹਦੇ ਵਿੱਚ ਪਊਗਾ ਜੀ ਵੀਰ ਮੇਰੇ ਸਾਢੇ ਚਾਰ ਲੀਟਰ ਇੱਕ ਸੌ ਚਾਲੀ ਦਾ ਸਪੈਸ਼ਲ ਆਉਂਦਾ ਇਹਨਾਂ ਦਾ ਮਾਚੋ ਦਾ।
ਠੀਕ ਹੈ ਜੀ। ਆਹ ਗੇਅਰ 'ਚ ਸਾਢੇ ਚਾਰ ਲੀਟਰ, ਗ੍ਰੇਡ ਗ੍ਰੇਡ ਇੱਕ ਸੌ ਚਾਲੀ।
ਹਾਂਜੀ ਹਾਂਜੀ, ਇਹਦੇ ਵਿੱਚ ਪਊਗਾ ਤੁਹਾਡਾ ਜੀ ਚਾਰ ਲੀਟਰ ਦੇ ਵਿੱਚ ਪਊਗਾ।
ਠੀਕ ਹੈ ਜੀ। ਠੀਕ ਹੈ ਜੀ। ਸਾਈਡ ਗੇਅਰ 'ਚ ਚਾਰ ਲੀਟਰ ਪਊਗਾ ਜੀ।
ਹਾਂਜੀ ਹਾਂਜੀ, ਇੱਕ ਆ ਮਗਰ ਲੱਗਿਆ ਜਦੋਂ ਤੁਹਾਨੂੰ ਨਾ ਆਵਾਜ਼ ਕਰਦਾ ਨਾ, ਆਹ ਵੀ ਰਬੜ ਲੱਗੀ ਵੀ ਇੱਥੋਂ, ਇਹਨੂੰ ਦੇਣਾ ਤੇਲ ਖਾਸ ਕਰਕੇ।
ਠੀਕ ਹੈ ਜੀ। ਇਹਦੇ ਵਿੱਚ ਚੈਨ ਚੱਲਦੀ ਹੈ ਜੀ?
ਹਾਂਜੀ, ਇਹਦੇ ਵਿੱਚ ਚੈਨ ਗੇਅਰ ਚੱਲਦੀ ਆ। ਜਿਹੜੇ ਆਪਾਂ ਕਹਿੰਦੇ ਦੂਜਿਆਂ ਦੇ ਗੁੱਲੇ ਉੱਡ ਗਏ, ਇਹਦੇ ਨਹੀਂ, ਇਹਦੇ ਸਪੈਸ਼ਲ ਹੀ ਆ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਤਿੰਨ ਸੌ ਗ੍ਰਾਮ ਪੈਣਾ ਇਹਦੇ ਵਿੱਚ
ਠੀਕ ਹੈ ਜੀ। ਇੱਕ ਇੱਧਰ ਵੀ ਹਾਂਜੀ ਗੇਅਰ ਹੁੰਦਾ।
ਬਸ। ਤੇ ਰੂਸੀ ਇਹਦੇ ਬੈਰਿੰਗ ਆ।
ਠੀਕ ਹੈ ਜੀ।
ਇੱਕ ਆਪਾਂ ਕਹਿੰਦੇ ਨਾ ਰੂਲਾ ਲਹਿੰਦਾ ਨਹੀਂ, ਇਹਦਾ ਉਦੋਂ ਸੌਖਾ ਤਰੀਕਾ, ਕੱਲ੍ਹ ਨੂੰ ਤੁਸੀਂ ਇਹਨੂੰ ਰੂਟਾਵੀਟਰ ਬਣਾਉਣਾ ਚਾਹੁੰਦੇ ਆ, ਆਹ ਬੋਲਟ ਖੋਲੋ, ਖੋਲਤੇ ਜੀ, ਠੀਕ ਆ, ਤਾਂ ਆਪਣਾ ਬਾਅਦ ਚ ਕੱਢ ਲਾਂਗੇ।
ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਉਧਰ ਆ ਜਾਓ। ਕੁਛ ਨਹੀਂ ਕਰਨਾ ਵੀਰ ਮੇਰੇ, ਆਹ ਟਾਪਾ ਲਾਉਣਾ, ਇਥੋਂ ਚੈਨ ਲਾਉਣੀ ਆ, ਆਹ ਨਟ ਖੋਲਣਾ, ਅੰਦਰੋਂ ਤਿੰਨ ਨਟ ਖੋਲਣੇ ਆ, ਬਣਾ ਤਣਾ ਪੁਰਜਾ ਮਗਰ ਕਰ ਦੇਣਾ ਬਸ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਸਣੇ ਰੂਲਾ ਜਾਊਗਾ ਜੀ ਨਾਲ ਇਹ,
ਠੀਕ ਹੈ ਜੀ। ਤੇ ਫੱਟੇ ਦਾ ਵੀ ਉਹ ਜਿਹੜਾ ਉੱਪਰ ਫੱਟਾ ਪਾਇਆ ਵਾ ਉਹਦੇ ਮਗਰ, ਉਹ ਇਕੱਲਾ ਕੱਢ ਕੇ ਤੇ।
ਉਹ ਕੱਢ ਦਿਓ। ਹਾਂਜੀ, ਉਹ ਤੁਹਾਨੂੰ ਪਊਗਾ ਕੱਢਣਾ, ਕਿਉਂਕਿ ਥੱਲੇ ਰੂਲੇ ਨੇ ਚਲਿਆ ਜਾਣਾ ਤੇ ਰੂਲੇ ਵਾਲਾ ਗੈਪ ਰਹਿ ਗਿਆ ਵਿੱਚ, ਤੇ ਜਿਹੜਾ ਆਪਣਾ ਕੱਦੂ ਕਰਾਂਗੇ ਉਹ ਮਗਰੇ ਨਿਕਲੀ ਜਾਊ।
ਠੀਕ ਹੈ ਜੀ। ਹਾਂਜੀ। ਅੱਛਾ ਜੀ। ਹਾਂਜੀ।
ਮਤਲਬ ਵੀ ਤੁਹਾਨੂੰ ਫੱਟਾ ਵੀ ਮਿਲੂਗਾ। ਬਾਕੀ ਵੀਰੇ ਕਿੱਟ ਦੀ ਮੈਂ ਕੋਈ ਜਾਣਕਾਰੀ ਦੇ ਨਹੀਂ ਸਕਦਾ, ਕਈ ਵਾਰੀ ਕੰਪਨੀ ਕਿੱਟ ਨਹੀਂ ਬਣਾਉਂਦੀ ਹੁੰਦੀ ਨਾਲ।
ਹਾਂਜੀ। ਯਾਨੀ ਮੰਨੋ ਸਿੱਧਾ ਅੰਦਾਜ਼ਾ ਵੀ ਫੱਟਾ ਤੁਹਾਨੂੰ ਰੂਟਾਵੇਟਰ ਦਾ ਅੱਡ ਲੈਣਾ ਪਊਗਾ, ਗੱਲ ਖਤਮ।
ਫੱਟਾ ਜੇ ਮੰਨ ਲਾ ਕੰਪਨੀ, ਹਾਂਜੀ, ਫੱਟਾ ਵੀ ਤੇ ਕੰਨ ਵੀ
ਬਾਕੀ ਉਹ ਡੀਲਰ ਤੇ ਡਿਪੈਂਡ ਆ ਵੀ ਤੁਹਾਡੀ ਡੀਲਰ ਨਾਲ ਕਿੰਨੀ ਕੁ ਬਣਦੀ ਆ ਜਾਂ ਕੀ ਗੱਲ ਆ, ਉਹ ਤੁਹਾਨੂੰ ਡੀਲਰ ਦੇਊਗਾ ਜਾਣਕਾਰੀ ਬਾਕੀ।
ਬਸ ਬਈ ਫੱਟਾ ਮੰਨ ਲਓ ਵੀ ਪਾਤਾ, ਫੱਟੇ ਦੇ ਨਾਲ ਕੰਨ ਵੀ ਹੋਣਗੇ।
ਹਾਂਜੀ। ਸਾਰਾ ਕੁਝ ਹੋਊਗਾ, ਯਾਨੀ ਰੂਟਾਵੇਟਰ ਵਾਲਾ ਸਮਾਨ ਸਾਰਾ ਹੋਊਗਾ ਕਿੱਟ ਨਾਲ, ਜੇ ਉਹ ਤੁਸੀਂ ਕਿੱਟ ਅੱਡ ਲੈਣੇ ਆ।
ਸਫਾਈ ਤਾਂ ਹੀ ਤਾਂ ਹੀ ਮੰਨ ਲਓ ਆਹ ਕੱਲਾ ਫੱਟਾ ਲਾਤਾ ਆਪਾਂ, ਇਹਨੇ ਸਾਈਡ ਤੇ ਪਤੰਦਰ ਨੇ ਕੱਸੀ ਖਾਲ ਜੇ ਬਣਾ ਦੇਣੇ ਆ।
ਹਾਂਜੀ। ਹਾਂਜੀ, ਉਹ ਵੱਟਾਂ ਬਣਾਉਣ ਲੱਗ ਜਾਂਦਾ।
ਇਹਦੇ ਕੰਨ ਕੰਨ ਸਪੈਸ਼ਲ ਆਉਂਦੇ ਇਹਦੇ।
ਠੀਕ ਹੈ ਜੀ। ਉਹ ਹਾਂਜੀ, ਉਹ ਰੂਟਾਵੇਟਰ ਨੂੰ ਆਉਂਦੇ ਆ, ਜ਼ਿਆਦਾਤਰ ਲੋਕਾਂ ਨੇ ਵੇਖੇ ਵੀ ਹੋਣਗੇ।
ਹੁਣ ਵੀਰੇ ਥੋੜਾ ਜਿਹਾ ਟਾਈਮ ਹੈ ਨਹੀਂ, ਮੇਰੇ ਫੋਨ ਦੇ ਵਿੱਚ ਦੋਨੇ ਸੁਪਰ ਸੀਡਰ ਵੀ ਚੱਲਦਾ, ਰੂਟਾਵੀਟਰ ਵੀ ਚੱਲਦਾ।
ਹਾਂਜੀ, ਠੀਕ ਹੈ ਜੀ।
ਕੰਨਾਂ ਨਾਲ ਜਿਹੜੀ ਸੈਟਿੰਗ ਹੈ ਨਾ ਡਾਲੇ ਦੀ, ਉਹਦੇ ਨਾਲ ਦੀ ਓਵਰ ਨਹੀਂ ਮਿੱਟੀ ਨਿਕਲਦੀ।
ਹਾਂਜੀ, ਠੀਕ ਹੈ ਜੀ।
ਬਾਕੀ ਹੋਰ ਤੁਹਾਡੇ ਕੋਈ ਜਾਣਕਾਰੀ ਲੈਣੀ ਚਾਹੁੰਦੇ ਆ ਤਾਂ ਤੁਸੀਂ ਲੈ ਸਕਦੇ ਹੋ ਜੀ।
ਠੀਕ ਹੈ ਜੀ, ਧੰਨਵਾਦ ਵੀਰ।
ਆਉਣ ਵਾਲੇ ਸਮੇਂ ਤੁਹਾਨੂੰ ਮਲਚਰ ਦੀ ਜਾਣਾ, ਟਰਮੀਨੇਟਰ ਤੇ ਮਲਚਰ ਦੀ ਦੇਵਾਂਗੇ ਜਾਣਕਾਰੀ।
ਠੀਕ ਹੈ ਜੀ, ਧੰਨਵਾਦ ਜੀ, ਧੰਨਵਾਦ, ਮਿਹਰਬਾਨੀ।
ਓਕੇ ਵੀਰੇ, ਬਹੁਤ ਬਹੁਤ ਸੰਜੀਵ ਸਾਹਿਬ ਤੁਹਾਡਾ ਧੰਨਵਾਦ।
Yeah.